Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਬਟਾਲਾ ਦੇ ਕਾਹਨੂੰਵਾਨ ਰੋਡ ਵਿਖੇ ਯੂਨੀਕ ਕਲੋਨੀ ਦੇ ਵਿੱਚ ਇੱਕ ਘਰ ਦੇ ਵਿੱਚ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇਹ ਸਾਰੀ ਜਾਣਕਾਰੀ ਘਰ ਦੇ ਮਾਲਕ ਰਾਜ ਕੁਮਾਰ ਨੇ ਦਿੱਤੀ। ਉਹਨਾਂ ਦੱਸਿਆ ਕਿ ਕਰੀਬ 50 ਤੋਂ 55 ਹਜ਼ਾਰ ਰੁਪਏ ਕੈਸ਼, ਇੱਕ ਲੈਪਟਾਪ ਅਤੇ ਚਾਂਦੀ ਦੇ ਕੁਝ ਗਹਿਣੇ ਗਾਇਬ ਹੋਏ ਹਨ। ਉਹਨਾਂ ਨੇ ਕਿਹਾ ਕਿ ਕੁੱਲ ਮਿਲਾ ਕੇ 1.25 ਲੱਖ ਦੇ ਕਰੀਬ ਨੁਕਸਾਨ ਹੋਇਆ ਹੈ। ਇੱਥੇ ਹੀ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ। ਉਧਰ ਹੀ ਇਸ ਸੰਬੰਧੀ ਸਿੰਬਲ ਚੌਂਕੀ ਇੰਚਾਰਜ ਸਰਦਾਰ ਸੁਖਰਾਜ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਹੈ ਅਤੇ ਉਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪਰਿਵਾਲ ਅਤੇ MS ਰਾਜਾ ਦੀ ਇਹ ਖਾਸ ਰਿਪੋਰਟ।
ਰਾਜਕੁਮਾਰ। ਅੱਜ ਕੋਈ 2:30-3 ਵਜੇ ਜਦੋਂ ਮੈਨੂੰ ਪਤਾ ਲੱਗਾ, ਮੈਂ ਆਪਣੇ ਘਰ ਆਇਆ ਵਾਂ। ਜੀ। ਤੇ ਘਰ ਆ ਕੇ ਮੈਂ ਪਹਿਲੋਂ ਬਾਹਰ ਦਾ ਜਿੰਦਰਾ ਵੇਖਿਆ, ਬਾਹਰ ਦਾ ਜਿੰਦਰਾ ਠੀਕ ਠਾਕ ਸੀ। ਜੀ। ਅੰਦਰਲਾ ਦਰਵਾਜ਼ਾ ਖੋਲ੍ਹਿਆ, ਲੌਕ ਟੁੱਟਿਆ ਸੀ। ਬੈੱਡਰੂਮ 'ਚ ਗਿਆ, ਉੱਥੇ ਦੋਵੇਂ ਤਿੰਨੇ ਅਲਮਾਰੀਆਂ ਵੀ ਟੁੱਟੀਆਂ ਪਈਆਂ ਸੀ, ਫੋਲੀਆਂ ਫਲਾਈਆਂ ਕੀਤੀਆਂ ਗਈਆਂ, ਜਿਸ ਵਿੱਚੋਂ ਕੋਈ ਲੈਪਟਾਪ ਬਾਹਰ ਪਿਆ ਸੀ ਬੈੱਡ ਤੇ, ਉਹ ਲੈ ਗਏ ਆ, ਕੋਈ ਚਾਂਦੀ ਦੇ ਗਹਿਣੇ ਸੀ ਉਹ ਲੈ ਗਏ ਆ, ਤੇ ਕੋਈ 50-55 ਹਜ਼ਾਰ ਰੁਪਏ ਤਿੰਨ ਚਾਰ ਜਿਹੜੇ ਬਟੂਏ ਫੋਲੇ ਉਹਨਾਂ 'ਚ ਲੈ ਗਏ। ਚਲ ਵੇਖ ਲਓ, 50-55 ਹਜ਼ਾਰ ਕੈਸ਼ ਆ, ਚਾਂਦੀ ਕਿੰਨੇ ਕੁ ਦੀ ਹੋਏਗੀ ਤੇ ਲੈਪਟਾਪ 20-25 ਹਜ਼ਾਰ ਰੁਪਏ, ਲੱਖ 1.25 ਲੱਖ ਤੋਂ ਉੱਪਰ ਹੀ ਹੋਣਾ ਕੈਸ਼ ਜੋ ਵੀ ਹੈਗਾ। ਬੇਟੀ ਮੇਰੀ ਜੌਬ ਤੇ ਗਈ ਸੀ, ਮੈਂ ਵੀ ਜੌਬ ਤੇ ਗਿਆ ਸੀ। ਜੀ। ਤੇ ਮਿਸਿਸ ਤੇ ਬੇਟਾ ਮੇਰਾ ਹੁਸ਼ਿਆਰਪੁਰ ਗਏ ਸੀ। ਜੀ। ਉਹਨਾਂ ਨੂੰ ਜਦੋਂ ਆ ਕੇ ਮੈਂ ਦੱਸਿਆ, ਟੈਲੀਫੋਨ ਕੀਤਾ, ਉਸ ਵੇਲੇ ਘੰਟੇ 2 ਘੰਟੇ 'ਚ ਵਾਪਸ ਆ ਗਏ। ਕੋਈ 2:30-3 ਜਦੋਂ ਮੀਂਹ ਪੈਂਦਾ ਪਿਆ ਸੀ, ਉਦੋਂ ਦੀ ਗੱਲ ਸੀ। ਬਸ ਇਹੋ ਹੀ ਆਪਣੇ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਫੜੇ ਜਾਣ ਬੰਦੇ, ਹੋਰ ਕੀ ਹੈ, ਚੋਰੀਆਂ ਰੋਕੀਆਂ ਜਾਣ, ਹੋਰ ਕੀ ਹੈ।
ਮੈਂ ਏਐਸਆਈ ਸੁਖਰਾਜ ਸਿੰਘ, ਚੌਂਕੀ ਇੰਚਾਰਜ ਸਿੰਬਲ। ਜੀ। ਚੋਰੀ ਦਾ ਮਾਮਲਾ, ਕਰੀਬ ਅੱਧਾ ਕੁ ਘੰਟਾ ਪਹਿਲੋਂ ਇੱਕ ਫੋਨ ਹੈ ਜਿਹੜਾ ਸਾਨੂੰ ਮੌਸੂਲ ਹੋਇਆ ਸੀ ਕੁਲਦੀਪ ਸਿੰਘ ਵੱਲੋਂ। ਉਹਨੇ ਕਿਹਾ ਕਿ ਮੇਰੇ ਗੁਆਂਢ ਵਿੱਚ ਰਹਿੰਦੇ ਰਾਜਕੁਮਾਰ ਤੇ ਉਹਨਾਂ ਦੇ ਘਰ ਜਿਹੜੀ ਉਹ ਕੋਈ ਚੋਰੀ ਹੋਈ ਹੈ, ਨਾਮਾਲੂਮ ਵਿਅਕਤੀ ਕੋਈ ਕਰਕੇ ਲੈ ਗਿਆ ਤੇ ਪੁਲਿਸ ਪਾਰਟੀ ਜਿਹੜੀ ਉਹ ਭੇਜੋ। ਤੁਰੰਤ ਵਿਦ ਨੋ ਡਿਲੇ ਉਸੇ ਵੇਲੇ ਹੀ ਜਿਹੜੀ ਇਹ ਪਾਰਟੀ ਉੱਥੇ ਸਾਡੀ ਪੁਲਿਸ ਪਾਰਟੀ ਪਹੁੰਚ ਗਈ ਹੈ ਤੇ ਜਾ ਕੇ ਵੇਖਿਆ ਵੀ ਉੱਥੇ ਮੇਨ ਐਂਟਰੀ ਦਾ ਜਿਹੜਾ ਦਰਵਾਜ਼ਾ ਉਹ ਤੋੜ ਕੇ ਕੋਈ ਨਾਮਾਲੂਮ ਵਿਅਕਤੀ ਜਿਹੜਾ ਉਹ ਅੰਦਰੋਂ ਇੱਕ ਬੈੱਡ ਤੇ ਉਹਨਾਂ ਦਾ ਲੈਪਟਾਪ ਪਿਆ ਸੀ ਇੱਕ, ਉਹ ਦੱਸਿਆ ਵੀ ਲੈ ਗਿਆ। ਇੱਕ ਅਲਮਾਰੀ ਜਿਹੜੀ ਹੈ ਉਹਨੂੰ ਖੋਲ੍ਹ ਕੇ ਤੇ ਵਿੱਚੋਂ ਉਹਦੇ ਚਾਂਦੀ ਦੇ ਕੁਝ ਉਹਨਾਂ ਨੇ ਗਹਿਣੇ ਦੱਸਿਆ ਤੇ ਕੁਝ ਪੈਸੇ ਨੇ, ਕੋਈ ਸਮਥਿੰਗ 50-55 ਹਜ਼ਾਰ।
ਕਿੰਨੀ ਕੁ ਉਮਰ ਦੱਸੀ?
ਤੇ ਇਹ ਮੁਤਾਬਕ ਬਿਆਨ ਰਾਜਕੁਮਾਰ ਪੁੱਤਰ ਸ਼ੰਭੂਨਾਥ ਵਾਸੀ ਯੂਨੀਕ ਕਲੋਨੀ, ਕਾਹਨੂੰਵਾਨ ਰੋਡ ਬਟਾਲਾ, ਕਾਹਨੂੰਵਾਨ ਰੋਡ। ਬੰਦਿਆਂ ਦੇ ਨੂੰ ਟਰੇਸ ਜਲਦੀ ਤੋਂ ਜਲਦੀ ਕਰਾਂਗੇ, ਸੀਸੀਟੀਵੀ ਕੈਮਰੇ ਵੇਖ ਕੇ ਫੁਟੇਜ ਤੇ ਜੋ ਵੀ ਜਲਦੀ ਤੋਂ ਜਲਦੀ ਜਿਹੜਾ ਇਹ ਇਹਨਾਂ ਦੀ ਭਾਲ ਕਰਕੇ ਤੇ ਇਹਨਾਂ ਨੂੰ ਟਰੇਸ ਕੀਤਾ ਜਾਏਗਾ।